ਪੁੱਛ ਲਓ, ਪੁੱਛ ਲਓ, ਪੁੱਛ ਲਓ ਯਾਰ, ਪੁੱਛ ਲਓ ਅੱਗੇ ਜਿਹੜੇ
ਅਸੀਂ ਬੜੇ ਗਰੀਬ ਹਾਂ, ਸਾਹ ਲੜ ਜਾਈ ਤਾਂ ਸਾਡੇ ਕੋਲ ਕੱਖ ਨਹੀਂ ਰਹਿ ਜਾਂਦਾ। ਬਾਰਡਰ ਪੱਟੀ ਦੇ ਸਾਰੇ ਲੋਕਾਂ ਕੋਲ ਕੁਛ ਨਹੀਂ ਰਹਿ ਜਾਂਦਾ। ਤੇ ਅਸੀਂ ਨਾ ਬੜੇ ਦੁਖੀ ਹਾਂ, ਸਾਡੇ ਸਿਰ ਕਰਜ਼ੇ ਨਹੀਂ ਉਤਰਦੇ, ਸਾਡੇ ਸਿਰ ਕਰਜ਼ੇ ਨਹੀਂ ਹਾਂਜੀ।
ਸਾਰਾ ਕੁਝ ਠੀਕ ਹੈ। ਬਸ ਆ ਕੁਦਰਤੀ ਮਾਰ ਹੈ, ਚੱਲੀ ਆਪਾਂ। ਬਸ ਉਹ ਤੋਂ ਬਾਅਦ ਤੁਸੀਂ ਮੇਰੇ ਤੇ ਛੱਡ ਦਿਓ।
ਇੱਕ ਬਸ ਤੁਹਾਡੀ ਲੈ ਕੇ ਬੰਨ ਬਚ ਜਾਵੇ ਨਾ ਤਾਂ ਅਸੀਂ ਸਾਰੇ
ਕਰ
ਹੜ੍ਹਾਂ ਨਾਲ ਪ੍ਰਭਾਵਿਤ ਖੇਤਰਾਂ ਦੀ ਹੋਈ ਤਬਾਹੀ ਦੇ ਭਿਆਨਕ ਮੰਜ਼ਰ ਨੂੰ ਤੱਕਣ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ ਦੇ ਵੱਖ-ਵੱਖ ਖੇਤਰਾਂ ਦਾ ਦੌਰਾ ਕਰਦੇ ਹੋਏ ਅੱਜ ਫਿਰੋਜ਼ਪੁਰ ਪਹੁੰਚੇ। ਉਹਨਾਂ ਨੇ ਹਿੰਦ ਪਾਕ ਕੌਮੀ ਸਰਹੱਦ ਹੁਸੈਨੀਵਾਲਾ ਦੇ ਨਾਲ ਲੱਗਦੇ ਵੀਅਰ ਸਟੇਟ ਗੱਟੀਆਂ, ਜੋ ਸਤਲੁਜ ਦਰਿਆ ਦੇ ਉਸ ਪਾਰ ਹੈ, ਉਸ ਦਾ ਦੌਰਾ ਕੀਤਾ। ਪਾਣੀ ਦੇ ਵਿੱਚ ਕਿਸ਼ਤੀਆਂ ਰਾਹੀਂ ਗਏ, ਡੁੱਬੇ ਘਰਾਂ ਨੂੰ, ਡਿੱਗੇ ਘਰਾਂ ਨੂੰ, ਤਬਾਹ ਹੋਈਆਂ ਫਸਲਾਂ ਨੂੰ ਨੇੜਿਓਂ ਤੱਕਣ ਲਈ ਉਹ ਪਾਣੀ 'ਚ ਉਤਰੇ, ਕਿਸ਼ਤੀ 'ਚ ਸਵਾਰ ਹੋਏ। ਉਹਨਾਂ ਦੇ ਨਾਲ ਜ਼ਿਲ੍ਹਾ ਫਿਰੋਜ਼ਪੁਰ ਦੇ ਡਿਪਟੀ ਕਮਿਸ਼ਨਰ ਦੀਪਸ਼ਿਖਾ ਸ਼ਰਮਾ ਵੀ ਮੌਜੂਦ ਸਨ ਅਤੇ ਪੰਜਾਬ ਤੋਂ ਉੱਚ ਅਧਿਕਾਰੀ, ਡਰੇਨੇਜ ਵਿਭਾਗ, ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਵੀ ਉਹਨਾਂ ਦੇ ਨਾਲ ਕਿਸ਼ਤੀ ਦੇ ਵਿੱਚ ਸਵਾਰ ਹੋ ਕੇ ਹੜ੍ਹਾਂ ਦੇ ਪਾਣੀ ਦੇ ਵਿੱਚ ਗਏ। ਪਿੰਡ ਗੱਟੀਆਂ ਦੇ ਆਲੇ ਦੁਆਲੇ ਉਹਨਾਂ ਨੇ ਗੇੜਾ ਲਾਇਆ, ਲੋਕਾਂ ਨੂੰ ਨੇੜਿਓਂ ਤੱਕਿਆ, ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣੀਆਂ। ਇਸ ਮੌਕੇ ਉਹਨਾਂ ਵੱਲੋਂ ਸੁਣੀਆਂ ਗਈਆਂ ਦੁੱਖ ਤਕਲੀਫਾਂ 'ਚ ਲੋਕਾਂ ਨੇ ਆਪਣੇ ਦੁੱਖੜੇ ਰੋਏ, ਆਪਣੇ ਦੁੱਖ ਦੱਸੇ, ਘਰਾਂ ਦੀ ਤਬਾਹੀ ਭਿਆਨਕ ਮੰਜ਼ਰ ਤੋਂ ਜਾਣੂ ਕਰਵਾਇਆ। ਲੋਕਾਂ ਦੇ ਦੁੱਖ ਸੁਣ, ਉਹਨਾਂ ਦੀਆਂ ਦੁੱਖ ਤਕਲੀਫਾਂ ਜਾਣ ਮੁੱਖ ਮੰਤਰੀ ਭਾਵੁਕ ਹੋ ਗਏ ਅਤੇ ਫੁੱਟ-ਫੁੱਟ ਕਰਕੇ ਰੋਏ। ਲੋਕਾਂ ਦੇ ਦੁੱਖ 'ਚ ਸ਼ਰੀਕ ਹੁੰਦਿਆਂ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਪੰਜਾਬ ਸਰਕਾਰ ਹਰ ਹੜ੍ਹ ਪ੍ਰਭਾਵਿਤ ਵਿਅਕਤੀ ਦੇ ਨਾਲ ਹੈ, ਕਿਸਾਨ ਦੇ ਨਾਲ ਹੈ, ਉਸ ਮਜ਼ਦੂਰ ਦੇ ਨਾਲ ਹੈ ਜਿਹਨੂੰ ਹੜ੍ਹ ਨੇ ਮਾਰ ਮਾਰੀ ਹੈ। ਮੁੱਖ ਮੰਤਰੀ ਨੇ ਕਿਹਾ ਕਿ ਪੰਜਾਬ ਸਰਕਾਰ ਹਰ ਸੰਭਵ ਸਹਾਇਤਾ ਕਰੇਗੀ ਅਤੇ ਮੁੜ ਵਸੇਬੇ ਦੇ ਯਤਨ ਕੀਤੇ ਜਾਣਗੇ। ਉਹਨਾਂ ਕਿਹਾ ਕਿਸੇ ਵੀ ਵਿਅਕਤੀ ਨੂੰ ਕੋਈ ਦੁੱਖ ਤਕਲੀਫ ਹੈ ਤਾਂ ਉਸ ਦੀ ਪਹਿਲ ਦੇ ਆਧਾਰ ਤੇ ਪੰਜਾਬ ਸਰਕਾਰ ਦੂਰ ਕਰੂਗੀ। ਸਮਾਂ ਪੈਣ ਤੇ ਇਹਨਾਂ ਇਲਾਕੇ ਨੂੰ ਫਿਰ ਤੋਂ ਆਬਾਦ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਹੋਏ ਨੁਕਸਾਨ ਦਾ ਵਿਸ਼ੇਸ਼ ਗਿਰਦਾਵਰੀ ਕਰਾ ਕੇ ਕਿਸਾਨਾਂ ਨੂੰ, ਪੀੜਤ ਲੋਕਾਂ ਨੂੰ ਉਹਦਾ ਮੁਆਵਜ਼ਾ ਦਿੱਤਾ ਜਾਵੇਗਾ ਅਤੇ ਕੋਈ ਵੀ ਕਮੀ ਵਿੱਚ ਨਹੀਂ ਛੱਡੀ ਜਾਵੇਗੀ।